ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਬਾਈ ਜੀ ਸੇਲ ਲਈ ਤਿੰਨ ਟਰਾਲੀਆਂ ਕਹਿ ਲਓ, ਟਰਾਲੇ ਕਹਿ ਲਓ, ਸਾਡੇ ਏਰੀਏ ਦੇ ਵਿੱਚ ਤਾਂ ਬਾਰਾਂ ਗਿਆਰਾਂ ਫੁੱਟੇ ਤੋਂ ਬਾਅਦ ਹਰ ਇੱਕ ਨੂੰ ਟਰਾਲਾ ਹੀ ਕਹਿ ਦਿੰਦੇ ਆ। ਤਾਂ ਇਹ ਜਿਹੜੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਚੌਦਾਂ ਬਾਏ ਸੱਤ ਦੇ ਤਿੰਨ ਟਰਾਲੇ ਲੈ ਕੇ ਆਏ ਆ ਸੇਲ ਦੇ ਲਈ। ਸਾਰੀ ਜਾਣਕਾਰੀ ਟਰਾਲਿਆਂ ਦੀ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਦੱਸਾਂਗੇ। ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖ ਲਿਓ ਤੇ ਬਾਕੀ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਹਰ ਰੋਜ਼ ਨਵੀਆਂ ਤੋਂ ਨਵੀਆਂ ਵੀਡੀਓਜ਼ ਚੈਨਲ ਤੇ ਲੈ ਕੇ ਆਉਂਦੇ ਰਹਿੰਦੇ ਆ। ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੇ YouTube ਤੇ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਆਪਣੇ ਨੂੰ, ਤੇ Facebook ਵਾਲੇ ਵੀਰ ਆਪਣੇ ਇਸ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ ਪੰਜ ਸੱਤ ਫੋਟੋਆਂ ਤੇ ਦੋ ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਜੀ ਇਹਨਾਂ ਟਰਾਲਿਆਂ ਬਾਰੇ। ਚੌਦਾਂ ਬਾਏ ਸੱਤ ਦੇ ਤਿੰਨ ਟਰਾਲੇ ਆ ਸੇਲ ਦੇ ਲਈ, ਬਿਲਕੁਲ ਨਵੇਂ ਫਰੈਸ਼ ਪੀਸ ਟਰਾਲੇ ਨੇ ਤਿੰਨੋਂ ਜੀ। ਦੇਖ ਸਕਦੇ ਹੋ ਤੁਸੀਂ ਕੰਡੀਸ਼ਨ ਵਗੈਰਾ ਪ੍ਰੋਪਰ ਇਹਨਾਂ ਦੀ। ਸਾਰੇ ਟਰਾਲੇ ਜਿਹੜੇ ਬਿਲਕੁਲ ਕੰਪਲੀਟ ਟਰਾਲੇ ਨੇਗੇ, ਅਸੈਸਰੀ ਵਗੈਰਾ ਸਾਰੀ ਕੁਝ ਨਾਲ ਹੀ ਹੈ ਜੀ। ਵਧੀਆ ਸ਼ੌਂਕੀਆ ਟਰਾਲੇ ਤਿਆਰ ਕਰਵਾਏ ਨੇ ਵੀਰ ਨੇ ਤੇ ਪੂਰੇ ਹੈਵੀ ਟਰਾਲੇ ਨੇ। ਦੇਖ ਸਕਦੇ ਹੋ ਤੁਸੀਂ ਜੀ ਕੰਡੀਸ਼ਨ ਬਾਕੀ ਤਿੰਨਾਂ ਟਰਾਲਿਆਂ ਦੀ। ਰੇਟ ਵੀਰ ਤੋਂ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਇਹ ਤਿੰਨੋਂ ਟਰਾਲੇ ਇੱਕੋ ਵੀਰ ਕੋਲੇ ਸੇਲ ਲਈ ਹੈ। ਜੇ ਆਪਾਂ ਗੱਲ ਕਰੀਏ ਏਰੀਏ ਦੀ ਤਾਂ ਗੁਰਦਾਸਪੁਰ ਏਰੀਏ ਦੇ ਵਿੱਚ ਵੀਰ ਦਾ ਇਹ ਮਤਲਬ ਪਿੰਡ ਹੈਗਾ ਲਾਗੇ ਤਾਗੇ ਫਤਿਹਗੜ੍ਹ ਚੂੜੀਆਂ ਦੇ ਨੇੜੇ। ਫੋਨ ਨੰਬਰ ਵੀਰ ਦਾ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ। ਗੱਲਬਾਤ ਕਰਕੇ ਤੁਸੀਂ ਇਹਨਾਂ ਟਰਾਲਿਆਂ ਦੇ ਵਿੱਚੋਂ ਕੋਈ ਵੀ ਟਰਾਲਾ ਖਰੀਦਣਾ ਹੋਵੇ, ਗੱਲਬਾਤ ਕਰ ਸਕਦੇ ਹੋ ਇਹਨਾਂ ਨਾਲ। ਨੰਬਰ ਵੀਰ ਦਾ ਵੀਡੀਓ ਦੇ ਟਾਈਟਲ ਦੇ ਵਿੱਚ ਹੈ ਜੀ। ਬਾਕੀ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।